ਮੋਗਾ ਦੇ ਕੋਟਕਪੂਰਾ ਰੋਡ, ਗਿੱਲ ਰੋਡ ਅਤੇ ਲਾਲ ਸਿੰਘ ਰੋਡ ਦੇ ਵਿਚਕਾਰ ਕੱਲ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਦੋ ਵਾਹਨਾਂ ਵਿਚਾਲੇ ਹੋਈ ਜ਼ਬਰਦਸਤ ਟੱਕਰ ਵਿੱਚ ਪੰਜ ਲੋਕ ਜ਼ਖਮੀ ਹੋ ਗਏ। ਇਹਨਾਂ ਵਿੱਚ ਇੱਕ ਐਕਟਿਵਾ ਤੇ ਸਵਾਰ ਪਿਤਾ ਅਤੇ ਪੁੱਤਰ ਵੀ ਸ਼ਾਮਲ ਸਨ, ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਹਾਦਸਾ ਇੰਨਾ ਵਿਰਲਾ ਸੀ ਕਿ ਦੋਵਾਂ ਵਾਹਨਾਂ ਦੇ ਅੱਗੇ ਪਿੱਛੇ ਦੇ ਹਿੱਸੇ ਚਕਨਾਚੂਰ ਹੋ ਗਏ। ਮੌਕੇ ਤੇ ਪਹੁੰਚੇ ਇਲਾਕੇ ਦੇ ਲੋਕਾਂ ਨੇ ਤੁਰੰਤ ਹੀ ਸਾਰੇ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਵੱਲੋਂ ਚਾਰ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇੱਕ ਬੱਚੇ ਸਮੇਤ ਦੋ ਲੋਕਾਂ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਹੋਰ ਵੱਡੇ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਬਹਾਲ ਕਰਵਾਇਆ ਅਤੇ ਮਾਮਲੇ ਦੀ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਦੇ ਵਿੱਚ ਜੀ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਆ ਕੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨਾਂ ਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਨਾਂ ਦੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ ਜੀ, ਹੋਸ਼ 'ਚ ਹੈ।
ਇਹ ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ।
ਜੀ।
ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ 'ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਦੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਅੱਛਾ ਜੀ। ਉਦੋਂ।
ਇੱਥੇ ਕਿੰਨੇ ਜਣੇ ਲੈ ਕੇ ਆਏ ਆ ਤੁਸੀਂ ਜਿਹੜੇ?
ਇੱਥੇ ਚਾਰ ਜਣੇ ਲੈ ਕੇ ਆਏ ਆ, ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?